ਆਓ ਰੱਬਾ ਦੇਵ ਕਰੇ ਹਰੀ ਜੋਈ, ਬੱਚਿਆਂ ਦੀ ਮਾਂ ਮਰੇ ਨੀ ਕੋਈ। ਆਓ ਵੀ ਸਿਰ ਤੇ ਉੱਠਦੀ ਛਾਵੇਂ ਦੁਨੀਆ ਵਾਲਿਆ। ਆਓ ਮਾਂ, ਆਓ ਵੀ ਸਿਰ ਤੇ ਉੱਠਦੀ ਛਾਵੇਂ ਦੁਨੀਆ ਵਾਲਿਆ। ਆਓ ਮਾਂ ਵੇ ਠੰਡੜੀ ਛਾਵੇਂ ਦੁਨੀਆ ਵਾਲਿਆ। ਆਓ ਮਾਂ ਬਿਨਾ ਕੋਈ ਵੀ ਲਾਡ ਲੜਾਉਂਦਾ, ਰੋਂਦੇ ਨੂੰ ਵੀ ਚੁੱਪ ਨਹੀਂ ਕਰਾਉਂਦਾ। ਉਹ ਵੀ ਖੋਲਣ ਦੇ ਟੁਕੀ ਕਹਾਵੇਂ ਦੁਨੀਆ ਵਾਲਿਆ।
ਯਾਰ ਵਿਕਾ ਤੇ ਨੱਚਣਾ ਪੈਂਦਾ, ਰੱਬ ਨਚਾਵੇ ਯਾਰ ਤੇ ਨੱਚਣਾ ਪੈਂਦਾ ਵੇ। ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਵੇ।
ਤੁਹਾਨੂੰ ਲੈ ਕੇ ਆਏ ਹਾਂ ਮਸਤਾਨਿਆਂ ਦੀ ਮਹਿਫਿਲ ਦੇ ਵਿੱਚ, ਜਿਨ੍ਹਾਂ ਵਿੱਚ ਰੱਬ ਨੂੰ ਲੈ ਕੇ ਕੋਈ ਵੀ ਗਿਲਾ, ਕੋਈ ਵੀ ਸ਼ਿਕਵਾ ਨਹੀਂ ਹੈ। ਬੇਸ਼ੱਕ ਕੜਾਕੇ ਦੀ ਸਰਦੀ ਪੈਂਦੀ ਹੈ ਤੇ ਇਹਨਾਂ ਕੋਲ ਸਿਰਫ ਇਸ ਤਰੀਕੇ ਦੀਆਂ ਝੁੱਗੀਆਂ ਨੇ ਬਚਣ ਦੇ ਲਈ। ਬਰਸਾਤ ਵੀ ਆ ਸਕਦੀ ਹੈ, ਮੌਸਮ ਵੀ ਖਰਾਬ ਹੋ ਸਕਦਾ ਹੈ, ਪਰ ਇਹ ਮਸਤਾਨੇ ਕੁਝ ਇਹੋ ਜਿਹੇ ਨੇ ਜਿਨ੍ਹਾਂ ਦੀ ਸੁਰ ਅਤੇ ਤਾਲ ਜਿਹੜੀ ਹੈਗੀ ਹੈ ਉਹ ਉਹਨਾਂ ਦੀ ਰੋਜ਼ੀ ਰੋਟੀ ਹੈ। ਇਸ ਵਕਤ ਆ ਮਹਿਫਿਲ ਮਸਤਾਨਾ ਦੀ ਇੱਥੇ ਬੈਠੀ ਹੋਈ ਹੈ, ਜੋ ਕਿ ਆਪਣੇ ਸੰਗੀਤ ਨਾਲ ਇੰਨਾ ਕੁ ਪਿਆਰ ਕਰਦੇ ਨੇ ਕਿ ਪੁਸ਼ਤੈਨੀ ਤੌਰ ਤੇ ਇਹ ਸੰਗੀਤ ਇਹਨਾਂ ਦੀ ਵਿਰਾਸਤ ਹੈ। ਇਸ ਸੰਗੀਤ ਦੀ ਗੱਲ ਕੀਤੀ ਜਾਵੇ, ਤੁਸੀਂ ਅਕਸਰ ਸੁਣਿਆ ਹੋਣਾ ਸੰਗੀਤ ਕਿ ਬੱਸਾਂ ਵਿੱਚ, ਤੁਹਾਡੇ ਸ਼ਹਿਰਾਂ ਵਿੱਚ ਇਹ ਲੋਕ ਆਉਂਦੇ ਨੇ ਅਤੇ ਕੁਝ ਮੰਗਦੇ ਨੇ, ਪਰ ਇਹਨਾਂ ਦੀ ਅਸਲ ਜ਼ਿੰਦਗੀ ਕੀ ਹੈ, ਕਿੰਨੀ ਸੰਘਰਸ਼ ਭਰੀ ਜ਼ਿੰਦਗੀ ਇਹਨਾਂ ਦੀ। ਇਹ ਮਿਊਜ਼ਿਕ ਜਿਹੜਾ ਤੁਸੀਂ ਇਸ ਵਕਤ ਸੁਣ ਰਹੇ ਹੋ, ਤੁਹਾਨੂੰ ਸਕੂਨ ਦੇਣ ਵਾਲਾ ਮਿਊਜ਼ਿਕ ਹੈ। ਤਾਂ ਬੇਹੱਦ ਖੂਬਸੂਰਤ ਇਹ ਰਾਤ ਹੈ, ਕਿਉਂਕਿ ਸੰਗੀਤ ਦਾ ਸਾਥ ਇਸ ਵਕਤ ਤੁਹਾਡੇ ਸਾਰਿਆਂ ਦੇ ਨਾਲ ਹੈ। ਤਾਂ ਇਸ ਮਹਿਫਿਲ ਦੀ ਗੱਲ ਕੀਤੀ ਜਾਵੇ, ਇਸ ਮਹਿਫਿਲ ਦੀ ਸ਼ੁਰੂਆਤ ਜਿਹੜੀ ਕਰਾਂਗੇ ਇੱਕ ਭਜਨ ਦੇ ਨਾਲ ਕਰਾਂਗੇ। ਉਹ ਭਜਨ ਜਿਹੜਾ ਸ਼ੁਰੂ ਕਰਾਂਗੇ ਆਪਾਂ ਪ੍ਰਧਾਨ ਜੀ ਦੇ ਨਾਲ। ਪ੍ਰਧਾਨ ਜੀ, ਸਭ ਤੋਂ ਪਹਿਲੇ ਖੂਬਸੂਰਤ ਦਾ ਭਜਨ ਹੋ ਜਾਵੇ।
ਆਓ ਮਾਂ ਹੁੰਦੀ ਵੇ ਮਾਂ ਵੇ ਦੁਨੀਆ ਵਾਲਿਆ, ਆਓ ਮਾਂ ਵੇ ਠੰਡੜੀ ਛਾਵੇਂ ਦੁਨੀਆ ਵਾਲਿਆ। ਆਓ ਮਾਂ ਬਿਨਾਂ ਕੋਈ ਵੀ ਲਾੜ ਲੜਾਉਂਦਾ, ਰੋਂਦੇ ਨੂੰ ਵੀ ਚੁੱਪ ਨਹੀਂ ਕਰਾਉਂਦਾ। ਹੋ ਵੀ ਖੋਲਣ ਦੇ ਟੁਕੀ ਕਹਾਵੇਂ ਦੁਨੀਆ ਵਾਲਿਆ। ਆਓ ਮਾਂ ਹੁੰਦੀ ਵੇ ਮਾਂ ਵੇ ਦੁਨੀਆ ਵਾਲਿਆ। ਆਓ ਬੱਚਿਆਂ ਦਾ ਦੁੱਖ ਮਾਂ ਨਾ ਸਹਿੰਦੀ, ਗਿੱਲੀ ਥਾਂ ਤੇ ਜਾ ਪੈ ਪੈਂਦੀ। ਹੋ ਵੀ ਪਾਉਂਦੇ ਸੁੱਕੀ ਥਾਂ ਵੇ ਦੁਨੀਆ ਵਾਲਿਆ। ਆਓ ਮਾਂ ਵੇ ਠੰਡੜੀ ਛਾਵੇਂ ਦੁਨੀਆ ਵਾਲਿਆ। ਸਤਨਾਮ। ਆਓ ਮਾਂ ਬਿਨਾਂ ਜੱਗ ਕੋ ਪੈਣੇਰਾ, ਸੁੰਨਾ ਦਿਖਦਾ ਚਾਰ ਚੁਪੇਰਾ। ਹੋ ਵੀ ਕੋਈ ਨਾ ਫੜਦਾ ਬਾਵੇਂ ਦੁਨੀਆ ਵਾਲਿਆ। ਆਓ ਮਾਂ ਹੁੰਦੀ ਵੇ ਮਾਂ ਵੇ ਦੁਨੀਆ ਵਾਲਿਆ। ਆਓ ਮਾਂ ਦੀ ਪੂਜਾ ਰੱਬ ਦੀ ਦੂਜਾ, ਮਾਂ ਦਾ ਰੱਬ ਦਾ ਰੂਪ ਨੀ ਦੂਜਾ। ਆਓ ਮਾਂ ਦੀ ਪੂਜਾ ਰੱਬ ਦੀ ਦੂਜਾ, ਮਾਂ ਦਾ ਰੱਬ ਦਾ ਰੂਪ ਨੀ ਦੂਜਾ। ਹੋ ਵੀ ਰਹਿਣਾ ਰੱਬ ਦਾ ਨਾਮ ਹੈ ਦੁਨੀਆ ਵਾਲਿਆ। ਆਓ ਮਾਂ ਹੁੰਦੀ ਵੇ ਮਾਂ ਵੇ ਦੁਨੀਆ ਵਾਲਿਆ। ਆਓ ਮਾਂ ਵੇ ਠੰਡੜੀ ਛਾਵੇਂ ਦੁਨੀਆ ਵਾਲਿਆ। ਆਓ ਰੱਬਾ ਦੇਵ ਕਰੇ ਹਰੀ ਜੋਈ, ਬੱਚਿਆਂ ਦੀ ਮਾਂ ਮਰੇ ਨੀ ਕੋਈ। ਆਓ ਵੀ ਸਿਰ ਤੇ ਉੱਠਦੀ ਛਾਵੇਂ ਦੁਨੀਆ ਵਾਲਿਆ। ਆਓ ਮਾਂ, ਆਓ ਮਾਂ ਵੇ ਠੰਡੜੀ ਛਾਵੇਂ ਦੁਨੀਆ ਵਾਲਿਆ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ। ਮਾਂ ਹੁੰਦੀ ਹੈ ਮਾਂ ਉਹ ਦੁਨੀਆ ਵਾਲਿਓ। ਤਾਂ ਬੇਹੱਦ ਖੂਬਸੂਰਤੀ ਨਾਲ ਪ੍ਰਧਾਨ ਜੀ ਨੇ ਤੁਹਾਨੂੰ ਸੁਣਾਇਆ। ਪ੍ਰਧਾਨ ਜੀ, ਸਾਡੇ ਲੋਕ ਇਹਨੂੰ ਸਰੰਗੀ ਦੱਸਦੇ ਆ ਪੂਰੇ ਪੰਜਾਬ ਵਿੱਚ, ਅਸਲ ਵਿੱਚ ਇਹ ਹੈ ਕੀ ਤੇ ਕਿਹੜੇ ਕਿਹੜੇ ਚੀਜ਼ਾਂ ਨੇ?
ਆ ਹੈਗਾ ਰਾਵਣ ਥਾਈ ਹੈਗਾ, आ ना सरंगी और कुछ नहीं, इसका नाम रावण था ही।
ਕਿਹੜੀ ਕਿਹੜੀ ਚੀਜ਼ਾਂ ਇਸਤੇਮਾਲ ਹੁੰਦੀਆਂ ਨੇ ਬਣਾਉਣ ਦੇ ਵਿੱਚ?
इसके माल क्या होते हैं, आ होती है नारली, आ शुरू में नारली होती है, ठीक है। इसके साथ मुझे पछाड़ी आ होता लोगों का किला गांजा होता है, गांजा बोलते हैं हम, इसको गांजा बोलते हैं। इसमें आ होती है मान सींग न होता नहीं, मान भैंस का सींग होता है, उसकी घोड़ी बनाई है।
भैंस का सींग।
यार ये घोड़ी के बाल होते हैं, पूंछ के बाल यार, ये मान ये होती है होती तार, तांबा की तार।
सारा कुछ मिल जाता आसानी से?
हाँ, अरे बाबा दुकान पर मिल जाते तार तो मिलती है, दुकान पर मिलती हैगी। हाँ, इतने काम है। ये सारी मोरनी बनाई, आ मोरना आएगा, ये मोरनी बनाई हैगी।
प्रधान जी, कुछ इतिहास की बात करें तो कुछ इतिहास कैसा है इसका? कोई देवता बजाते थे, कोई गुरुजी बजाते थे, कहाँ से शुरुआत हुई इसकी?
हम मान लो पाबू जी महाराज होता नहीं, मान पाबू जी महाराज का ऐसी पाटवी चेले होते, उसका ऐसी मान जागरण लगाते, माँ पाबू जी महाराज जाग, हाँ उसकी बात है, हाँ वहाँ से शुरुआत हुई है।
वहीं से शुरुआत हुई है इसकी। ठीक है। ਅਭੀ ਪੂਰੇ ਪੰਜਾਬ ਦੀ ਗੱਲ ਕਰੀਏ ਆਪਾਂ, ਸਾਰੇ ਕਿਤੇ ਟ੍ਰੇਨਾਂ ਦੇ ਵਿੱਚ ਵੀ, ਬੱਸਾਂ ਦੇ ਵਿੱਚ ਵੀ ਆਮ ਤੌਰ ਤੇ ਲੋਕ ਵੇਖਦੇ ਨੇ ਤੁਹਾਡੇ। ਤਾਂ ਜਿਹੜੇ ਇਸ ਵਕਤ ਪੂਰੇ ਤੁਸੀਂ ਕਿੱਥੋਂ ਕਿੱਥੋਂ ਜਾਂਦੇ ਹੋ, ਕਿਹੜੀ ਕਿਹੜੀ ਥਾਵਾਂ ਦੇ ਵਿਸ਼ੇਸ਼ ਤੌਰ ਤੇ ਜਾਂਦੇ ਹੋ ਤੁਸੀਂ?
ਅਸੀਂ ਥਾਂ ਤੋਂ ਰਾਜਸਥਾਨ ਵਗ ਜਾਂਦੇ ਆ, ਹਰਿਆਣਾ 'ਚ ਫਿਰਦੇ ਆ, ਹਿਮਾਚਲ में जाते हैं, अपने पंजाब में फिरते हैं, सारे फिरते हैं, घूमते फिरते हैं सारे।
ਰਾਜਸਥਾਨ ਵੀ ਜਾਂਦੇ ਹੋ?
ਰਾਜਸਥਾਨ ਜਾਂਦੇ ਆ।
ਰਾਜਸਥਾਨੀ ਕੁਝ ਸੁਣਾ ਦਿਓ ਫਿਰ।
ਕੇਂਦਰ ਦੇ ਨਹੀਂ ਯਾਰ, ਰਾਉਂਡ ਸੀ ਰਾਉਂਡ। ਗਾਇਆ ਵਾਲੋ ਕਾਨ ਜੀ ਜੀ ਰੇ, ਇਹ ਕਾਨਾ ਗਾਇਰ ਵਾਲੋ ਕਾਨ ਜੀ ਜੀ ਰੇ, ਕਾਨਾ ਤਰੀ ਗਾਇਨ ਪਾਛੀ ਮੋੜ ਕੁਆ ਪਰ ਏਕਲੀ।
ਤਾਂ ਬਿਲਕੁਲ ਕੁਛ ਇਹਨਾਂ ਨੇ ਬਦਲਣਾ ਇੱਥੇ, ਕੁਛ ਟੈਕਨੀਕਲ ਹੈਗਾ ਇਹਦੇ ਵਿੱਚ, ਤਾਂ ਸਾਜ਼ ਬਦਲਿਆ ਇਹਨਾਂ ਨੇ। ਹਾਂਜੀ,
गाया वालो काना जी रे, ये काना गायर वालो काना जी रे। हे जी काना थरी गायन पाछी मोड़ कुआ पर एकली जी। काली पीली बादली जी रे, ये काना काली रे पीली बादली जी। काना थारो मैं तो बरसों मुसलीधार कुआ पर एकली जी। हे जी काना थरी गयन पाछी मोड़ कुआ पर एकली जी। गाया वालो काना जी जी रे, ये काना गायर वालो काना जी जी जी। सुसरो थारो चौधरी जी रे, काना सुसरो थारो चौधरी जी। काना थारी सास बड़ी होशियार कुआ पर एकली जी। गाया वालो काना जी जी रे, काना गायर वालो काना जी जी रे। काना तरी गायन पाची मोड़ कुआ पर एकली जी। गणपति री बीनती जी रे, काना गणपति री बीनती जी। काना तरी गायन पाची मोड़ कुआ पर एकली जी। काना तरी गायन पाची मोड़ कुआ पर एकली जी।
ਤਾਂ ਬਿਲਕੁਲ ਤੁਸੀਂ ਸੁਣਿਆ ਕਿ ਕਿੰਨੇ ਸੁਰੀਲੇ ਇਹ ਕਲਾਕਾਰ ਨੇ ਜੋ ਕਿ ਤੁਹਾਡੇ ਘਰਾਂ ਵਿੱਚ ਆਉਂਦੇ ਨੇ, ਤੁਹਾਡੀ ਦੁਕਾਨਾਂ ਵਿੱਚ, ਤੁਹਾਡੇ ਬਾਜ਼ਾਰਾਂ ਵਿੱਚ ਆਉਂਦੇ ਨੇ। ਤਾਂ ਅਸੀਂ ਵੀ ਤੁਹਾਨੂੰ ਇੱਕ ਅਪੀਲ ਵੀ ਕਰਦੇ ਹਾਂ ਕਿ ਜਦੋਂ ਵੀ ਇਹ ਲੋਕ ਆਉਣ, ਇਹਨਾਂ ਦੀ ਝੋਲੀ ਜ਼ਰੂਰ ਭਰੀ ਜਾਵੇ। ਤਾਂ ਦੂਜੇ ਨੌਜਵਾਨ ਨੇ, ਇਹਨਾਂ ਤੋਂ ਕੁਝ ਸੁਣ ਲੈਂਦੇ ਹੋ। ਤੁਹਾਡਾ ਦੇਖਣ ਵਿੱਚ ਲੱਗ ਰਿਹਾ ਕਿ ਖੂਨ ਵਿੱਚ ਹੀ ਕਲਾਕਾਰੀ ਹੈਗੀ ਹੈ। ਕੀ ਸੁਣਾਓਗੇ ਤੁਸੀਂ ਸਾਨੂੰ ਅੱਜ?
भजन सुनाऊंगा।
ਕਿਸੋ ਭਜਨ ਸੁਣਾਓਗਾ?
भोले को।
ਸੁਣਾ ਦਿਓ ਫਿਰ।
हाँ, बोलिए।
हाँ भोले को कैसे मैं मनाऊं रे, मेरा भोला न माने। भोले को कैसे मैं मनाऊं रे, मेरा भोला न माने। भोला ना माने मेरा शंकर ना माने, भोला ना माने मेरा शंकर ना माने। भोले को कैसे मैं मनाऊं रे, मेरा भोला ना माने। भोले को कैसे मैं मनाऊं रे, मेरा भोला ना माने। भोले को भाजे ना लड्डू ना पेड़े, भोले को भाजे ना लड्डू ना पेड़े। भांग कहाँ से, भांग कहाँ से लाऊं रे, मेरा भोला न माने। भोले को कैसे मैं मनाऊं रे, मेरा भोला न माने। भोला ना माने मेरा शंकर ना माने, भोला ना माने मेरा शंकर ना माने। भोले को कैसे मैं मनाऊं रे, मेरा भोला न माने। भोला को भाजे ना हाथी ना घोड़े, भोले को भाजे ना हाथी ना घोड़े। वेल कहाँ से, वेल कहाँ से लाऊं रे, मेरा भोला न माने। भोले को कैसे मैं मनाऊं रे, शिवे भोला न माने। भोला ना माने मेरा शंकर ना माने, भोला ना माने मेरा शंकर ना माने। भोले को कैसे मैं मनाऊं रे, मेरा भोला ना माने। भोले को भाजे ना ढोलक मजीरा, भोले को भाजे ना ढोलक मजीरा। डमरू कहाँ से, डमरू कहाँ से लाऊं रे, मेरा भोला न माने। भोले को कैसे मैं मनाऊं रे, मेरा भोला न माने। भोला ना माने मेरा शंकर ना माने, भोला ना माने मेरा शंकर ना माने। भोले को कैसे मैं मनाऊं रे, मेरा भोला ना माने।
भोले को भाए ना रेशम का चोला, भोले को भाए ना रेशम का चोला, बागापुर कहाँ से, बागापुर कहाँ से लाऊं रे, मेरा भोला न माने। भोले को कैसे मैं मनाऊं रे, मेरा भोला न माने।
वाह जी वाह, जितना अच्छा सुरमा उतने अच्छे सुर। वाह जी वाह। <laughs> अच्छा, पंजाबी रह गया, पंजाबी को सुना दो।
पंजाबी नहीं आता भाई,
पंजाबी नहीं आता? पंजाबी संदीप, राजस्थानी भी सुनेंगे, पहले एक बार संदीप से सुन ले।
राजस्थानी और सुना दें।
संदीप, पंजाबी में क्या सुनाओगे?
ਇਸ਼ਕ ਬੁੱਲ੍ਹਾਂ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ।
ਹੂੰ
ਇਸ਼ਕ ਬੁੱਲ੍ਹਾਂ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ।
ਯਾਰ ਤਾਂ ਨੱਚਣਾ ਪੈਂਦਾ ਏ। ਤਾਂ ਸੁਣ ਲੈਂਦੇ ਹਾਂ ਸੰਦੀਪ ਤੋਂ ਵੀ, ਇਸ਼ਕ ਬੁੱਲੇ ਨੂੰ ਨਚਾਵੇ ਯਾਰ ਤਾਂ ਨੱਚਣਾ ਪੈਂਦਾ ਏ। ਜੀ ਸੰਦੀਪ। ਹਾਂਜੀ।
ਇਸ਼ਕ ਬੁੱਲ੍ਹਾਂ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਵੇ। ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਵੇ। ਉਹ ਨੱਚਣਾ ਪੈਂਦਾ, ਨੱਚਣਾ ਪੈਂਦਾ। ਯਾਰ ਵਿਕਾਤਾ ਨੱਚਣਾ ਪੈਂਦਾ। ਆਪ ਨਚਾਵੇ ਯਾਰ ਤੇ ਨੱਚਣਾ ਪੈਂਦਾ ਵੇ। ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਵੇ।
ਸਿੱਧੂ ਮੂਸੇਵਾਲੇ ਦਾ ਵੀ ਸੁਣਾ ਰਹੇ ਸੀ ਕੁਝ ਤੁਸੀਂ, ਇੱਕ ਹੀ ਆਉਂਦਾ? ਠੀਕ ਹੈ, ਉਹ ਵੀ ਸੁਣਾ ਦਿਓ ਦੁਬਾਰਾ ਫਿਰ ਇੱਕ ਵਾਰ ਹੋਰ।
ਦੱਸ ਪੁੱਤ ਤੇਰਾ ਅੱਜ ਰੌਣ ਕਾਤੋਂ, ਚੰਗਾ ਭਲਾ ਹੱਸਦਾ ਸੀ ਮਨ ਕਾਤੋਂ। ਆ ਜਿਹੜੇ ਦਰਵਾਜ਼ੇ ਵਿੱਚ ਬੋੜ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਆਂਦਾ ਏ ਕੌਣ ਕਾਤੋਂ। ਗੁੱਚੀ ਤੇ ਚੰਦ ਚਮਕਾਉਣਾ ਚਾਹੁੰਦੇ ਨੇ, ਉਹ ਗੁੱਚੀ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ। ਉਹ ਕੁਛ ਕਰਨੇ ਆਏ ਤੇ ਬੁੱਗਾ।
ਦੇ ਨਾਮ ਲੈ ਕੇ ਤੇਰਾ ਅੱਗੇ ਆਉਣ ਜਾਂਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਦਬੀ ਨਾ ਕਿ ਦੁਨੀਆ ਸਵਾਦ ਲੈਂਦੀ ਐ। ਉਹਨਾਂ ਵਾਲੇ ਜਿਹੜੇ ਰਸਤੇ ਤੇ ਤੂੰ ਤੁਰੀ ਆ, ਇੱਥੇ ਬਦਨਾਮੀ ਆਈ ਹੇਠ ਮਿਲੂਗੀ, ਜਿੱਤ ਕੰਟਰੋਵਰਸੀ ਕਰੇਟ ਮਿਲੂਗੀ, ਧਰਮ ਦੇ ਨਾਮ ਤੇ ਅੜਵੜ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ 295, ਕਰੇਗਾ ਕਰੇ ਕੀ ਪੁੱਤ ਹੇਠ ਮਿਲੂਗੀ।
ਬਿਲਕੁਲ, ਇਹ ਤੁਸੀਂ ਸੁਣੇ ਸੁਰੀਲੇ, ਇੱਕ ਤੋਂ ਇੱਕ ਸੁਰੀਲਾ ਕਲਾਕਾਰ ਹੈ, ਪਰ ਇਹਨਾਂ ਦੇ ਘਰ ਦੀ ਗੱਲਬਾਤ ਕੀਤੀ ਜਾਵੇ ਤਾਂ ਬੇਸ਼ੱਕ ਕਿੰਨੀਆਂ ਮੁਸੀਬਤਾਂ ਆਉਣ ਅਤੇ ਇਹਨਾਂ ਦੇ ਹੌਸਲੇ ਜਿਹੜੇ ਨੇ ਐਸੇ ਤਰੀਕੇ ਨਾਲ ਬਣੇ ਰਹਿੰਦੇ ਨੇ। ਬੇਸ਼ੱਕ ਇਹਨਾਂ ਕੋਲ ਇੱਕ ਝੁੱਗੀ ਜਿਹੜੀ ਹੈਗੀ ਹੈ ਉਸ ਦੇ ਵਿੱਚ ਹੀ ਰਹਿੰਦੇ ਨੇ, ਦੋ ਤਿੰਨ ਝੁੱਗੀਆਂ ਨੇ, ਦੋ ਤਿੰਨ ਪਰਿਵਾਰ ਨੇ, ਤਾਂ ਇਹ ਤਮਾਮ ਲੋਕ ਜਿਹੜੇ ਨੇ ਆਪਣੀ ਜ਼ਿੰਦਗੀ ਗੁਜ਼ਾਰ ਰਹੇ ਨੇ ਅਤੇ ਐਸੇ ਤਰੀਕੇ ਨਾਲ ਘੁੰਮ ਫਿਰ ਕੇ ਪੂਰੇ ਦੇਸ਼ ਵਿੱਚੋਂ ਇਹ ਲੋਕ ਦਾਨ ਇਕੱਠਾ ਜਿਹੜਾ ਹੈਗਾ ਉਹ ਕਰਦੇ ਨੇ। ਤਾਂ ਹਾਲ ਦੀ ਘੜੀ ਤੁਹਾਨੂੰ ਮਸਤਾਨਿਆਂ ਦੀ ਮਹਿਫਿਲ ਸੁਣਾਈ ਹੈ, ਤਾਂ ਜੇਕਰ ਤੁਹਾਨੂੰ ਵੀ ਇਹਨਾਂ ਦੇ ਸੁਰ, ਇਹਨਾਂ ਦੀ ਗੱਲਬਾਤ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਜਦੋਂ ਵੀ ਤੁਹਾਡੇ ਦੁਆਰ ਤੇ ਇਹ ਲੋਕ ਆਉਣ ਤਾਂ ਇਹਨਾਂ ਨੂੰ ਖਾਲੀ ਨਾ ਮੁੜਿਆ ਜਾਵੇ। ਸਾਡੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਇਹ ਅਪੀਲ ਹੈ। ਬਠਿੰਡਾ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera TV.